ਜੇ ਤੁਸੀਂ ਮੈਨੂੰ ਚੰਗਾ ਕਹੋਗੇ ਨਾ, ਮੈਨੂੰ ਤੁਸੀਂ ਭੈੜੇ ਲੱਗੋਗੇ। ਨਸ਼ਾ ਹੀ ਦੇਖਿਆ ਕਿਸੇ ਨੂੰ ਇੱਕ ਸਟੈਂਡਰਡ ਬਣਾਉਣਾ ਚਾਹਿਆ, ਜਿਹਨੂੰ ਮੈਂ ਕੈਚ ਕੀਤਾ ਮੈਂ ਉੱਦਾਂ ਦੀ ਪੀਣੀ ਚਾਹੀ। ਮਹਿੰਗੀ ਬੋਤਲ ਲਿਆ ਕੇ, ਪੈਗ ਪਾਉਣ ਨੂੰ ਕੋਈ ਲਿਆ ਕੇ ਕਿ ਹਾਂ ਮੈਨੂੰ ਬਣਾ ਕੇ ਦੇ ਦੇ, ਹੈ ਨਾ। ਅਤੇ ਉਹ ਜ਼ਿੰਦਗੀ ਦਾ ਪਹਿਲਾ ਸਟਾਰਟ ਉਸ ਪੈਗ ਤੋਂ ਹੋਇਆ ਸੀ ਭਾਜੀ। ਮਤਲਬ ਕਿ ਅੱਠ ਦਸ ਹਜ਼ਾਰ ਦੀ ਬੋਤਲ ਤੋਂ ਲੈ ਕੇ ਅੱਸੀ ਪਚਾਸੀ ਰੁਪਏ ਦੇ ਕੁਆਟਰ ਦਾ ਸਫ਼ਰ ਆ ਗਿਆ। ਜਿਹੜੀ ਮੇਰੀ ਆਪਣੀ ਜ਼ਿੰਦਗੀ ਦਾ ਅਨੁਭਵ ਆ, ਜਿਹੜੀ ਵੀਹ ਤੋਂ ਲੈ ਕੇ ਛੱਬੀ ਸਾਲ ਦੀ ਉਮਰ ਹੈ ਨਾ ਭਾਜੀ, ਉਹ ਇਹੋ ਦਿਮਾਗ ਹੁੰਦਾ, ਉਹਨੇ ਨੈਗੇਟਿਵ ਜ਼ਿਆਦਾ ਚੱਕਣਾ, ਪੋਜ਼ੀਟਿਵ ਤੁਹਾਨੂੰ ਇੱਕ ਹੀ ਬੰਦੇ ਦਿੰਦੇ, ਉਹ ਤੁਹਾਡੀ ਫੈਮਿਲੀ। ਜੇ ਆਪਾਂ ਉਹਨਾਂ ਸਾਨੂੰ ਸਾਡੀ ਸਾਡੀ ਜ਼ਿੰਦਗੀ 'ਚ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੀ ਉਹ ਹੁੰਦਾ ਕਿ ਜਿਹੜਾ ਸਾਨੂੰ ਟੋਕਦਾ। ਜੇ ਤੁਸੀਂ ਮੈਨੂੰ ਚੰਗਾ ਕਹੋਗੇ ਨਾ, ਮੈਨੂੰ ਤੁਸੀਂ ਭੈੜੇ ਲੱਗੋਗੇ।
ਜਦੋਂ ਉਹ ਸਮਾਂ ਹੁੰਦਾ ਜਦੋਂ ਬੰਦਾ ਗਲਤ ਰਸਤਿਆਂ 'ਚ ਪਿਆ ਹੁੰਦਾ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅ, ਨਸ਼ਾ, ਕੀ ਨਸ਼ਾ ਕਰਦੇ ਸੀ ਉਸ ਸਮੇਂ ਫਿਰ?
ਭਾਜੀ ਬਸ ਸ਼ੌਂਕ ਸ਼ੌਂਕ ਸੀ। ਮੈਂ ਪਿੱਛੇ ਵੀ ਚਲੋ ਦੇਖੀ ਸੀ ਇੰਟਰਵਿਊ ਤੁਸੀਂ ਕਿ ਨਸ਼ਾ ਹੀ ਦੇਖਿਆ ਕਿਸੇ ਨੂੰ ਇੱਕ ਸਟੈਂਡਰਡ ਬਣਾਉਣਾ ਚਾਹਿਆ, ਜਿਹਨੂੰ ਮੈਂ ਕੈਚ ਕੀਤਾ ਮੈਂ ਉੱਦਾਂ ਦੀ ਪੀਣੀ ਚਾਹੀ।
ਅੱਛਾ।
ਮਹਿੰਗੀ ਬੋਤਲ ਲਿਆ ਕੇ, ਪੈਗ ਪਾਉਣ ਨੂੰ ਕੋਈ ਲਿਆ ਕੇ ਕਿ ਹਾਂ ਮੈਨੂੰ ਬਣਾ ਕੇ ਦੇ ਦੇ, ਹੈ ਨਾ। ਅਤੇ ਉਹ ਜ਼ਿੰਦਗੀ ਦਾ ਪਹਿਲਾ ਸਟਾਰਟ ਉਸ ਪੈਗ ਤੋਂ ਹੋਇਆ ਸੀ ਭਾਜੀ। ਅਤੇ ਹੌਲੀ ਹੌਲੀ ਯਕਦਮ ਤਾਂ ਕਿਸੇ ਨੇ ਵੀ ਨਹੀਂ ਬਿਮਾਰ ਹੋਣਾ ਜਾਂ ਬ- ਕਹਿੰਦੇ ਨਸ਼ੇੜੀ ਬੰਦਾ ਸੀ। ਸਾਲ ਡੇਢ ਸਾਲ ਵਧੀਆ ਜ਼ਿੰਦਗੀ ਚੱਲਦੀ ਰਹੀ, ਦੋ ਢਾਈ ਸਾਲ ਬਾਅਦ ਗਰਾਫਟਾਂ ਸ਼ੁਰੂ ਹੋ ਗਈਆਂ ਭਾਜੀ। ਅਤੇ ਮਤਲਬ ਕਿ ਅੱਠ ਦਸ ਹਜ਼ਾਰ ਦੀ ਬੋਤਲ ਤੋਂ ਲੈ ਕੇ ਅੱਸੀ ਪਚਾਸੀ ਰੁਪਏ ਦੇ ਕੁਆਟਰ ਦਾ ਸਫ਼ਰ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਘਰਦਿਆਂ ਨੇ ਪੈਸੇ ਜਮ੍ਹਾਂ ਹੀ ਦੇਣੇ ਬੰਦ ਕਰਤੇ ਭਾਜੀ, ਚੱਕੀ ਦੀ ਵੀ ਪੀਤੀ ਪੱਚੀ ਪੱਚੀ ਰੁਪਏ ਦੀ ਕੱਚੀ, ਕਿ ਨਹਿਰ ਟੱਪ ਕੇ ਜਾਣਾ, ਕਿ ਉਹ ਇੱਕ ਤਲਪ ਲਾ ਲਓ ਜਾਂ ਉਹ ਜ਼ਿੰਦਗੀ ਨਸ਼ੇ ਦੀ ਚੰਗੀ ਲੱਗਦੀ ਸੀ। ਅਤੇ
ਉਦੋਂ ਫਿਰ ਨਿਸ਼ਾਂਤ, ਜਿਵੇਂ ਕਿਹੜੇ ਕਿਹੜੇ ਅਸੀਂ ਸ- ਵੱਡੇ ਸਿੰਗਰ, ਚਲੋ ਅਸੀਂ ਨਾਂ ਨਹੀਂ, ਜੇ ਤੁਸੀਂ ਲੈਣਾ ਚਾਹੋ ਤਾਂ ਕੋਈ ਇਸ਼ੂ ਨਹੀਂ ਹੈਗਾ, ਕਿਹੜੇ ਕਿਹੜੇ ਸਿੰਗਰਾਂ ਤੁਹਾਡਾ ਬਹਿਣੀ ਉੱਠਣੀ ਉਦੋਂ ਸੀ? ਤੇ ਫਿਰ ਜਦੋਂ ਆਹ ਸਮਾਂ ਆਇਆ, ਤੁਸੀਂ ਦੱਸਿਆ ਕਿ ਪਚਾਸੀ ਸੌ ਤੋਂ ਲੈ ਕੇ ਪਚਾਸੀ ਰੁਪਈਏ, ਤੇ ਫਿਰ ਜਿਹੜੀ ਹੱਥ ਦੀ ਕੱਢੀਆਂ ਵੀਹ ਤੀਹ ਰੁਪਏ ਤੱਕ ਵੀ ਸੀਮਿਤ ਹੋਏ ਆ।
ਭਾਜੀ ਮੇਰਾ ਸਾਰਿਆਂ ਨਾਲ ਬਹੁਤ ਪਿਆਰ ਸੀ, ਹੈ ਨਾ। ਆਪਾਂ ਵਧੀਆ ਯਾਰ ਘਰੋਂ ਆ, ਪਰਮਾਤਮਾ ਰੱਬ ਨੂੰ ਮੰਨਣ ਵਾਲਾ ਬੰਦਾ, ਬ੍ਰਾਹਮਣ ਆ ਜ਼ਿੰਦਗੀ ਦਾ। ਮੈਂ ਆਪਣੇ ਬਾਰੇ ਇੱਕ ਚੀਜ਼ ਦੱਸਦਾ ਭਾਜੀ, ਮੈਂ ਦਸ ਪੜ੍ਹਿਆ ਯਾਰ, ਠੀਕ ਆ, ਅਤੇ ਮੇਰੀ ਔਕਾਤ ਦਸ ਹਜ਼ਾਰ ਤੋਂ ਵੱਧ ਹੈ ਨਹੀਂ ਸੀ, ਵੱਧ ਤੋਂ ਵੱਧ ਵੀਹ ਹਜ਼ਾਰ ਦੀ ਹੋ ਜਾਂਦੀ। ਪਰਮਾਤਮਾ ਨੇ ਵੀਹ ਤੀਹ ਦੁਨੀਆ ਕੰਟਰੀਆਂ ਘੁਮਾ ਦਿੱਤੀਆਂ, ਦੁਬਈ ਸਟੇ ਕਿੱਥੇ ਨਹੀਂ ਗਿਆ, ਠੀਕ ਆ। ਮੇਰੀ ਔਕਾਤ ਤੋਂ ਵੱਧ ਦਿੱਤਾ, ਪਰ ਸੰਭਾਲਣਾ ਉਹਨੂੰ ਮੈਂ ਚਾਹੀਦਾ ਸੀ, ਹੈ ਨਾ। ਅਤੇ ਮੈਂ ਆਪਣੇ ਪਿਓ ਨੂੰ ਬਹੁਤ ਪਿਆਰ ਕਰਦਾ, ਮੈਂ ਉਹਦੀ ਅੱਜ ਵੀ ਇੱਥੇ ਫੋਟੋ ਬਣਵਾਈ ਸੀ ਠੀਕ ਹੋਣ ਤੋਂ ਬਾਅਦ, ਹੈ ਨਾ। ਅਤੇ ਇਹਨੂੰ ਕਈ ਲੋਕਾਂ ਨੇ ਉਲਾਂਭੇ ਦਿੱਤੇ ਹੋਣਗੇ ਕਿ ਤੇਰਾ ਮੁੰਡਾ ਤੇਰੇ ਕਰਕੇ ਵਿਗੜਿਆ। ਇਹਨੇ ਮੈਨੂੰ ਦੁਨੀਆ ਦੀ ਹਰ ਸ਼ੈ ਦਿੱਤੀ ਭਾਜੀ, ਵ- ਛੋਟੀ ਉਮਰ 'ਚ ਬਾਈਕ, ਗੱਡੀਆਂ। ਉਹਨੂੰ ਮਿਸਯੂਜ਼ ਮੈਂ ਕੀਤਾ, ਇਹਦੀ ਗਲਤੀ ਨਹੀਂ ਸੀ, ਮੈਂ ਗਲਤ ਯੂਜ਼ ਕੀਤਾ। ਉਹਨੇ ਤਾਂ ਮੈਨੂੰ ਸੁਵਿਧਾ ਦਿੱਤੀਆਂ ਕਿ ਮੇਰੇ ਮੁੰਡੇ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਆਵੇ।
ਤੇ ਭਾਜੀ ਕੈਰੀਅਰ ਦੀ ਸ਼ੁਰੂਆਤ ਮੇਰਾ ਗੁਰੂ ਨਾਲ ਵੀ ਵਧੀਆ ਪਿਆਰ ਸੀ, ਹਨਾ, ਈਵਨ ਸਾਰੇ ਫਾਜ਼ਲਪੁਰੀ, ਹਾਂਜੀ, ਸੁੱਕੀ ਬਾਈ ਨਾਲ, ਸਾਰਿਆਂ ਨਾਲ ਵਧੀਆ ਪਿਆਰ ਸੀ।
ਗੁਰੂ ਰੰਧਾਵਾ।
ਪਰ ਭਾਜੀ
ਸੁੱਖੀ ਵੱਡੀ ਇੰਡਸਟਰੀ ਦੇ ਸਿੰਗਰ ਜਿਵੇਂ।
ਸੁੱਖ, ਹਾਂ ਹਾਂਜੀ, ਆਪਾਂ ਸੁ ਮੈਂ ਸੁੱਕੀ ਮਿਊਜ਼ੀਕਲ ਡਾਕਟਰ ਸਾਡੀ ਟੀਮ ਰਹੀ ਹੈ ਭਾਜੀ, ਆਪਾਂ ਪੰਦਰਾਂ ਵੀਹ ਗਾਣੇ ਇਕੱਠੇ ਕੀਤੇ ਆ, ਠੀਕ ਆ। ਫਾਜ਼ਲਪੁਰੀ ਵੀਰ ਨਾਲ ਚਾਰ ਗਾਣੇ ਕੀਤੇ, ਨਵਾਬ ਐਕਸਪਰਟ ਜੱਟ ਵਾਲਾ ਵੀ ਮੁੰਡਾ, ਉਹਨੇ ਵੀ ਮੈਨੂੰ ਕਈ ਦੋ ਵਾਰ ਆਪਣੇ ਕੋਲ ਰੱਖਿਆ। ਪਰ ਅਮਲੀ ਨੂੰ ਨਾ ਸਭ ਤੋਂ, ਮੈਂ ਤੁਹਾਨੂੰ ਪਹਿਲੇ ਵੀ ਇਹ ਚੀਜ਼ ਕਹਿ ਕੇ ਹਟਿਆ ਕਿ ਅਮਲੀ ਇਨਸਾਨ ਨੂੰ ਸਭ ਤੋਂ ਜ਼ਿਆਦਾ ਪਿਆਰ ਆਪਣੀ ਸ਼ਰਾ ਨਸ਼ੇ ਨਾਲ ਹੁੰਦਾ। ਮੈਨੂੰ ਭਾਜੀ ਆਪਣੇ ਮਾਂ ਪਿਓ ਬੇਕਾਰ ਲੱਗਦੇ ਸੀ, ਸ਼ਰਾਬ ਚੰਗੀ ਲੱਗਦੀ ਸੀ। ਜਿਹਨੇ ਮੈਨੂੰ ਪੀਣ ਨੂੰ ਦੇਤੀ ਉਹ ਮੇਰੇ ਤੇ ਸਭ ਕੁਛ ਸੀ, ਜਾਂ ਜਿਹੜਾ ਮੇਰੀ ਹਾਂ 'ਚ ਹਾਂ ਮਿਲਾਉਂਦਾ ਸੀ। ਤੇ ਮੈਂ ਅੱਜ ਮੈਨੂੰ ਗਿਲਟ ਵੀ ਹੁੰਦਾ ਭਾਜੀ, ਸ਼ਾਇਦ ਮੈਂ ਆਪਣੀ ਸ਼ਰਾਬ ਕਰਕੇ ਬੜੀਆਂ ਚੀਜ਼ਾਂ ਖਰਾਬ ਕੀਤੀਆਂ। ਦੇਖਣ ਵਾਲਿਆਂ ਨੂੰ ਮੈਂ ਹੀ ਕਹਿ
ਉਹ ਵੇਖਣ ਵੇਖਣ ਵਾਲੇ ਵੀ ਇਹ ਕਹਿੰਦਾ ਹੋਣਾ ਬੰਦੇ ਤੋਂ ਪਾਸਾ ਵੱਟ ਲਓ ਜਦੋਂ ਸ਼ਰਾਬੀ ਬੰਦਾ ਲੰਘ ਰਿਹਾ ਹੋਵੇ, ਪਤਾ ਜਿਹੜਾ ਦਿਨੇ ਦਿਨੇ ਚੱਲਦੀ ਸੀ ਫਿਰ ਪੂਰੀ।
ਜੀ ਨਹੀਂ ਭਾਜੀ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਪਚਾਸੀ ਸੌ ਤੋਂ ਅੱਸੀ ਪਚਾਸੀ ਦਾ ਸਫ਼ਰ ਆ ਗਿਆ। ਚੰਗੇ ਅੱਜ ਵੀ ਲੋਕੀ ਪੀਂਦੇ ਆ ਯਾਰ, ਦੁਨੀਆ 'ਚ ਠੇਕੇ ਆ, ਹੱਤੇ ਆ, ਉਹ ਚੱਲਦੇ ਹੀ ਆ ਨਾ। ਪਰ ਮੈਂ ਉਹ ਕੈਟਾਗਰੀ ਦਾ ਨਹੀਂ ਸੀ, ਮੈਂ ਢੱਕਣ ਖੋਲ੍ਹ ਲਿਆ ਤੇ ਮੇਰੇ ਕੋਲ ਬੰਦ ਹੀ ਨਹੀਂ ਹੋਣਾ।
ਸਿੱਧਾ ਹੀ।
ਹੂੰ।
ਤੇ ਕਿੰਨੇ ਵਜੇ ਸ਼ੁਰੂ ਕਰਦੇ ਨੇ ਸਵੇਰੇ?
ਭਾਜੀ ਮਤਲਬ ਕਿ ਇਹ ਇਹ ਦਿਨਚਰਿਆ ਸੀ ਕਿ ਜਿੱਦਾਂ ਆਪਣਾ ਰਾਤ ਸ਼ਾਮੀ ਸੱਤ ਚਾਰ ਵਜੇ ਬਹਿ ਗਏ, ਸਵੇਰੇ ਤਿੰਨ ਵਜੇ ਤੱਕ ਪੀਤੀ। ਜੇ ਨੌ ਵਜੇ ਅੱਖ ਖੁੱਲ੍ਹੀ ਤੇ ਫਿਰ ਚਾਰ ਘੰਟੇ ਲੁਹਾਉਣ ਨੂੰ ਲੱਗਣੇ, ਲੱਸੀ ਪੀ ਲਓ, ਅਮਰੂਦ ਦਾ ਪੱਤਾ ਖਾ ਲਓ, ਤੇ ਜਦੋਂ ਲੁੱਥ ਗਈ ਫਿਰ ਅਗਲਾ ਚੱਕ ਲਓ।
ਨਾਲ ਦੀ ਨਾਲ ਹੀ। ਮਤਲਬ ਰੋਟੀ ਰਾਟੀ ਦੀ ਲੋੜ ਨਹੀਂ, ਬਸ ਇਹੀ ਹੁੰਦਾ ਸੀ, ਬਸ ਅੰਦਰ ਚਲੀ ਜਾਵੇ ਜੁਗ ਜੁਗਨੀ ਤੇ ਉਹੀ ਬਸ ਬਾਹਰ ਖਿੜਦੀ ਹੋਣੀ ਫਿਰ।
ਬਸ। ਹਾਂ, ਜੁਗਣੀ ਦਾ ਤੁਸੀਂ ਨਾਂ ਲਿਆ ਭਾਜੀ, ਜੁਗਣੀ ਬਹੁਤ ਪੀਤੀ, ਕੱਚੀ ਸੀ, ਕਿਉਂਕਿ ਮੈਂ ਪੀਂਦਾ ਨਹੀਂ ਸੀ, ਸ਼ੌਂਕ ਸ਼ੌਂਕ ਸੀ।
ਅੱਛਾ।
ਮੈਂ ਅੱਜ ਤੱਕ ਪੀਤੀ ਕੋਲਡ ਡਰਿੰਕ 'ਚ ਪੀਤੀ ਹੋਊਗੀ, ਮੈਨੂੰ ਕੌੜੀ ਲੱਗਦੀ ਸੀ, ਤੇ ਮੈਂ ਅੱਜ ਕੋਕ ਤੱਕ ਨਹੀਂ ਪੀਂਦਾ ਭਾਜੀ, ਕਿਉਂਕਿ ਉਹਦੇ 'ਚ ਹੀ ਪੀਤੀ ਹੈ, ਮੈਨੂੰ ਕੋਕ ਤੋਂ ਹੀ ਐਲਰਜੀ ਹੋ ਗਈ ਆ।
ਅੱਛਾ। ਹਾਂ, ਅੱਛਾ।
ਤੇ ਬਾਕੀ ਚਲੋ ਯਾਰ ਭਾਜੀ, ਅੱਜ ਦੀ ਡੇਟ 'ਚ ਇਮਾਨਦਾਰੀ ਆ, ਠੀਕ ਆ ਨਾ, ਆਪਣੇ ਬਲਬੂਤੇ 'ਤੇ ਬੈਠਾ। ਮੈਂ ਡੀ ਐਮ ਸੀ ਐਡਮਿਟ ਰਿਹਾ ਸੀ ਭਾਜੀ, ਮੇਰਾ ਬੱਤੀ ਚੌਂਤੀ ਕਿੱਲੋ ਭਾਰ ਰਹਿ ਗਿਆ ਸੀ। ਠੀਕ ਹੈ, ਕਿਸੇ ਕੋਈ ਲੋਕ ਸੋਚਦੇ ਹੋਣਗੇ ਕਿ ਘਰੋਂ ਸੌਖਾ ਹੀ ਤੇ ਕਿਉਂ ਪਚਾਸੀ ਦਾ ਕੁਆਟਰ ਪੀਤਾ। ਭਰਾ ਮੇਰੇ, ਜਿਸ ਚੀਜ਼ ਤੋਂ ਮੈਂ ਨਿਕਲਿਆ ਨਾ, ਤੇ ਮੈਨੂੰ ਅੱਜ ਤੱਕ ਇੱਕ ਗਿਲਟ ਹੈ ਕਿ ਮੇਰੇ ਪਿਓ ਨੇ ਜ਼ਿੰਦਗੀ ਦੇ ਅੱਠ ਸਾਲ ਜਿੰਦਾ ਲਾਸ਼ ਬਣ ਕੇ ਕੱਟੇ ਆ। ਰੱਬ ਨਾ ਕਰੇ ਜੋ ਚੀਜ਼ਾਂ ਮੇਰੇ ਪਿਓ ਨੇ ਦੇਖ ਲਈਆਂ ਕੋਈ ਦੇਖੇ ਕਿ ਮੈਂ ਕਦੋਂ ਕਿੱਥੇ ਕੀ ਕਰ ਦੇਣਾ। ਮੇਰੇ ਹਿਸਾਬ ਨਾਲ ਪੰਜਾਬ 'ਚ ਕੋਈ ਥਾਣਾ ਨਹੀਂ ਹੋਣਾ ਜਿੱਥੇ ਉਹਦੀ ਮੈਂ ਨਾ ਭੇਜਿਆ ਹੋਏ।